ਲੋਕ ਸਭਾ ਚੋਣ ਪਿੜ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਰਾਰੀ ਹਾਰ ਮਗਰੋਂ ਪਾਰਟੀ ਦੇ ਪ੍ਰਧਾਨ Sukhbir Singh Badal ਨੇ ਬਗਾਵਤ ਦੀ ਕਣਸੋ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਫਿਰ ਆਪਣਾ ਭਰਮਣ ਆਰੰਭ ਦਿੱਤਾ ਹੈ। ਅੱਜ ਉਹਨਾਂ ਨੇ ਸੰਗਰੂਰ ਪਾਰਲੀਮਾਨੀ ਹਲਕੇ ਤੋਂ ਜਿਹੜੇ ਸੀ, ਜਿਨ੍ਹਾਂ ਨੂੰ ਟਿਕਟ ਦਿੱਤੀ ਗਈ, ਇਕਬਾਲ ਸਿੰਘ ਝੁੰਦਾ, ਉਹਨਾਂ ਦੇ ਗ੍ਰਹਿ ਵਿਖੇ ਪਾਰਟੀ ਦੇ ਵਰਕਰਾਂ ਤੇ ਅਹੁਦੇਦਾਰਾਂ ਨਾਲ ਬੈਠਕ ਕੀਤੀ। ਕਹਿਣ ਦਾ ਭਾਵ ਕਿ ਜਿਹੜੀ ਬਗਾਵਤ ਦੀ ਸੁਰਾਂ ਸਿਰ ਚੁੱਕਣ ਲੱਗੀਆਂ ਨੇ, ਉਹਨਾਂ ਨੂੰ ਸਮੇਂ ਸਿਰ ਠੱਲਣ ਲਈ Sukhbir Singh Badal ਨੇ ਆਪਣੀ ਰਣਨੀਤੀ, ਆਪਣੀ ਵਿਉਂਤਬੰਦੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਲੋੜ ਤਾਂ ਇਹ ਸੀ ਕਿ ਪਾਰਟੀ ਪੱਧਰ ਉੱਤੇ ਜਿਹੜੀ ਵੱਡੇ ਪੱਧਰ ਉੱਤੇ ਕਰਾਰੀ ਹਾਰ ਹੋਈ ਹੈ ਉਹਦਾ ਮੰਥਨ ਹੁੰਦਾ, ਪਰ ਮੰਥਨ ਨਹੀਂ, Sukhbir Singh Badal ਵੱਲੋਂ ਜਿਹੜੀ ਆਪਣੀ ਸਿਆਸੀ ਪਹੁੰਚ ਉਹ ਹਰ ਪਾਰਲੀਮਾਨੀ ਹਲਕੇ ਤੱਕ ਲੈ ਕੇ ਜਾਣ ਦੀ ਜਿਹੜੀ ਇੱਕ ਵਿਉਂਤ ਉਹ ਸ਼ੁਰੂ ਕੀਤੀ। ਕਹਿਣ ਦਾ ਭਾਵ ਕਿ ਸੰਗਰੂਰ ਤੋਂ ਇਹ ਅੱਜ ਕਾਫਲਾ ਜਿਹੜਾ Sukhbir Singh Badal ਦਾ, ਉਹ ਪੰਜਾਬ ਦੇ ਸਾਰੇ ਪਾਰਲੀਮਾਨੀ ਹਲਕੇ, ਹਾਲਾਂਕਿ ਸਾਰੇ ਬਠਿੰਡਾ ਛੱਡ ਕੇ ਸਾਰੀਆਂ ਸੀਟਾਂ ਤੇ ਜਿਹੜੇ ਉਮੀਦਵਾਰ ਹਾਰੇ ਨੇ, ਉਹਨਾਂ ਦੇ ਘਰਾਂ ਤੱਕ, ਉਹਨਾਂ ਦੇ ਹਲਕਿਆਂ ਤੱਕ Sukhbir Singh Badal ਵੱਲੋਂ ਪਹੁੰਚ ਬਣਾਈ ਜਾਏਗੀ। ਤੇ ਨਾਲ ਹੀ ਜਿਹੜਾ ਇੱਕ ਵੱਡਾ ਸਵਾਲ ਹੈ, Sukhbir Singh Badal ਤੇ ਸੁਖਦੇਵ ਸਿੰਘ ਢੀਂਡਸਾ ਦਰਮਿਆਨ, ਦੋਨਾਂ ਵੱਡੇ ਆਗੂਆਂ ਦਰਮਿਆਨ ਜਿਹੜੀਆਂ ਦੂਰੀਆਂ ਵੱਧ ਗਈਆਂ ਨੇ। Sukhbir Singh Badal ਅੱਜ ਸੰਗਰੂਰ ਪਾਰਲੀਮਾਨੀ ਹਲਕੇ ਦੇ ਵਿੱਚ ਆਉਂਦੇ ਹੈ, ਪਰੰਤੂ ਉਸ ਬੈਠਕ ਦੇ ਵਿੱਚੋਂ ਸੁਖਦੇਵ ਸਿੰਘ ਢੀਂਡਸਾ ਜਿੱਥੇ ਖੁਦ ਉਹ ਗੈਰ ਹਾਜ਼ਰ ਸਨ, ਉੱਥੇ ਨਾਲ ਹੀ ਉਹਨਾਂ ਦਾ ਬਾਕੀ ਧੜਾ ਵੀ, ਕਹਿਣ ਦਾ ਭਾਵ ਕਿ ਸੁਖਦੇਵ ਸਿੰਘ ਢੀਂਡਸੇ ਦੇ ਧੜੇ ਦੀ ਵੀ ਗੈਰ ਮੌਜੂਦਗੀ ਰਹੀ। ਕਹਿਣ ਦਾ ਭਾਵ ਕਿ ਦੋਨਾਂ ਆਗੂਆਂ ਦੇ ਵਿੱਚ ਜਿਹੜੀਆਂ ਦੂਰੀਆਂ ਨੇ ਹੁਣ ਇੱਕ ਵਾਰ ਫਿਰ ਵੱਡੇ ਪੱਧਰ ਉੱਤੇ ਵਧਣ ਲੱਗੀਆਂ ਨੇ। ਅਜਿਹੇ ਸਾਰੇ ਸਿਆਸੀ ਸਿਲਸਿਲੇ ਸੰਬੰਧੀ ਸਾਡੇ ਨਾਲ ਪ੍ਰੋਗਰਾਮ ਵਿੱਚ ਹਾਜ਼ਰ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਐਤਕੀ ਜਿਹੜੀ ਆ 2024 ਦਾ ਲੋਕ ਸਭਾ ਦਾ ਪਿੜ ਮੈਦਾਨ ਮੱਲਿਆ ਜ਼ਰੂਰ, ਸਾਰੀਆਂ 13 ਦੀਆਂ 13 ਸੀਟਾਂ ਉੱਤੇ ਆਪਣੇ ਪੱਧਰ ਉੱਤੇ, ਆਪਣੇ ਦਮ ਉੱਤੇ, ਪਰੰਤੂ ਨਸੀਬਾਂ ਦੇ ਵਿੱਚ ਇਕੱਲੀ ਬਠਿੰਡਾ ਸੀਟ ਹੀ ਰਹੀ। ਬਾਕੀ ਜਿਹੜੀਆਂ ਸੀਟਾਂ ਉੱਤੇ 10 ਉਮੀਦਵਾਰਾਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਕਹਿਣ ਦਾ ਭਾਵ ਕਿ ਅਜਿਹੇ ਜਿਹੜੀ ਹਾਰ ਮਗਰੋਂ ਪਾਰਟੀ ਦੇ ਵਿੱਚ ਬਗਾਵਤੀ ਸੁਰਾਂ ਫਿਰ ਉੱਠਣ ਲੱਗੀਆਂ। ਪਿਛਲੇ ਦਿਨੀ ਮਨਪ੍ਰੀਤ ਸਿੰਘ ਇਆਲੀ, ਜਿਹੜੇ ਪਾਰਟੀ ਦੇ 3 ਵਿਧਾਇਕਾਂ ਦੇ ਵਿੱਚੋਂ ਇੱਕ ਵਿਧਾਇਕ ਨੇ, ਉਹਨਾਂ ਨੇ ਕਿਹਾ ਕਿ ਓਨਾ ਚਿਰ ਉਹ ਪਾਰਟੀ ਤੋਂ ਦੂਰੀ ਬਣਾ ਕੇ ਰੱਖਣਗੇ ਜਿੰਨਾ ਚਿਰ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਹੈ ਕਮੇਟੀ, ਉਹਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ। ਦੂਜੇ ਬੰਨੇ ਬੀਬੀ ਪਰਮਜੀਤ ਕੌਰ ਗੁਲਸ਼ਨ ਵੱਲੋਂ Sukhbir ਸਿੰਘ ਬਾਦਲ ਦਾ ਸਿੱਧੇ ਤੌਰ ਤੇ ਅਸਤੀਫਾ ਮੰਗ ਲਿਆ ਗਿਆ ਇਸ ਹਾਰ ਦੇ ਮੱਦੇਨਜ਼ਰ। ਪਰੰਤੂ Sukhbir ਸਿੰਘ ਬਾਦਲ ਵੱਲੋਂ ਅਜਿਹੀਆਂ ਜਿਹੜੀਆਂ ਬਗਾਵਤੀ ਸੁਰਾਂ ਨੇ, ਉਹਨਾਂ ਨੂੰ ਠੱਲਣ ਲਈ ਅੱਜ ਤੋਂ ਇੱਕ ਵੱਖਰੀ ਤਰ੍ਹਾਂ ਦੀ ਵਹੀਰ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵਹੀਰ ਦਾ ਜਿਹੜਾ ਪਹਿਲਾ ਪੜਾਅ, ਕਹਿਣ ਦਾ ਭਾਵ ਕਿ ਸੰਗਰੂਰ ਪਾਰਲੀਮਾਨੀ ਹਲਕਾ ਰਿਹਾ। ਸੰਗਰੂਰ ਪਾਰਲੀਮਾਨੀ ਹਲਕੇ ਤੋਂ ਪਾਰਟੀ ਦੇ ਉਮੀਦਵਾਰ ਸਨ ਇਕਬਾਲ ਸਿੰਘ ਝੁੰਦਾ, ਜਿਹੜੇ ਕਿ ਝੁੰਦਾ ਕਮੇਟੀ ਦੇ ਆਗੂ ਰਹੇ ਪਹਿਲਾਂ। ਕਹਿਣ ਦਾ ਭਾਵ ਕਿ ਉਹਨਾਂ ਦੇ ਘਰੇ ਗ੍ਰਹਿ ਵਿਖੇ Sukhbir ਸਿੰਘ ਬਾਦਲ ਆਉਂਦੇ ਆ, ਉੱਥੇ ਸਾਰੀ ਜਿਹੜੀ ਹੈ ਸੰਗਰੂਰ ਪਾਰਲੀਮਾਨੀ ਹਲਕੇ ਦੀ ਜਿਹੜੀ ਹੈ ਲੀਡਰਸ਼ਿਪ ਨੂੰ ਸੱਦਿਆ ਜਾਂਦਾ ਹੈ। ਪਰੰਤੂ ਉਸ ਬੈਠਕ ਦੇ ਵਿੱਚੋਂ ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਧੜਾ ਹੈ ਉਹ ਨਹੀਂ ਵੇਖਿਆ ਗਿਆ, ਜਿਸ ਤੋਂ ਇਹ ਵੱਡੇ ਪੱਧਰ ਉੱਤੇ ਇਲਮ ਹੈ ਕਿ ਢੀਂਡਸਾ ਤੇ ਬਾਦਲ ਪਰਿਵਾਰ ਦੇ ਵਿੱਚ ਜਾਂ ਸਿਆਸੀ ਲਿਹਾਜ਼ ਉੱਤੇ ਇਹਨਾਂ ਦੋ ਹਸਤੀਆਂ ਦੇ ਵਿੱਚ ਇੱਕ ਵਾਰ ਫਿਰ ਵੱਡਾ ਫਰਕ, ਵੱਡਾ ਅੰਤਰ, ਕਹਿਣ ਦਾ ਭਾਵ ਕਿ ਦੂਰੀਆਂ ਵਧਣ ਲੱਗੀਆਂ ਨੇ। ਡਾਕਟਰ ਸਾਹਿਬ, ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਜੀ?
ਭਿੰਡਰ ਸਾਹਿਬ, ਦੇਖੋ, ਪਾਰਟੀਆਂ ਦੇ ਵਿੱਚ ਹਾਰਾਂ ਹੋ ਜਾਂਦੀਆਂ ਨੇ, ਪਾਰਟੀਆਂ ਕਈ ਵਾਰ ਇਸ ਤਰ੍ਹਾਂ ਖਿੱਲਰ ਜਾਂਦੀਆਂ ਨੇ ਤੇ ਕਈ ਵਾਰ ਪਾਰਟੀਆਂ ਇਹ ਤੋਂ ਵੀ ਮਾੜੀਆਂ ਭਿਅੰਕਰ ਹਾਲਤਾਂ ਦੇ ਵਿੱਚ ਵੀ ਉੱਠ ਖੜਦੀਆਂ ਨੇ। ਜਿਸ ਤਰ੍ਹਾਂ ਤੁਹਾਡੇ ਯਾਦ ਹੋਵੇਗਾ 1977 ਦੇ ਵਿੱਚ ਵੱਡੇ ਵੱਡੇ ਲੀਡਰ ਹਾਰ ਗਏ ਸਨ, ਇੰਦਰਾ ਗਾਂਧੀ ਹਾਰ ਗਈ ਸੀਗੀ, ਸੰਜੇ ਗਾਂਧੀ ਹਾਰ ਗਿਆ ਸੀ, ਕਾਂਗਰਸ ਪਾਰਟੀ ਬਿਲਕੁਲ ਥੱਲੇ ਚਲੀ ਗਈ ਸੀ, ਪਰ 2.5 ਸਾਲ ਬਾਅਦ ਫੇਰ ਸੱਤਾ ਦੇ ਉੱਪਰ ਆ ਗਈ। ਇਹ ਪਾਰਟੀਆਂ ਦੇ ਵਿੱਚ, ਇਹ ਪੋਲੀਟੀਕਲ ਸਿਸਟਮ ਦੇ ਵਿੱਚ ਹੁੰਦਾ ਰਹਿੰਦਾ, ਥੱਲੇ ਉੱਪਰ ਜਾਂਦੇ ਰਹਿੰਦੇ ਨੇ ਕਿ ਇਹ ਪਾਰਟੀ ਦੀਆਂ ਕਈ ਵਾਰ ਨੀਤੀਆਂ ਉਸ ਨੂੰ ਉਲਟ ਪੈ ਜਾਂਦੀਆਂ ਨੇ, ਜਿਸ ਦੇ ਕਾਰਨ ਪਾਰਟੀ ਹਾਰ 'ਚ ਚਲੀ ਜਾਂਦੀ ਹੈ ਤੇ ਕਈ ਵਾਰ ਉਹਨਾਂ ਦੀਆਂ ਨੀਤੀਆਂ ਠੀਕ ਹੁੰਦੀਆਂ ਨੇ ਤਾਂ ਅੱਗੇ ਵਧ ਜਾਂਦੀ ਹੈ। ਪਰੰਤੂ ਇਸ ਵਾਰ ਅਕਾਲੀ ਦਲ ਦੀ ਜਿਹੜੀ ਹਾਰ ਹੋਈ ਹੈ, ਇਹਦੇ ਵਿੱਚ ਅਕਾਲੀ ਦਲ ਨੂੰ ਕਾਫੀ ਵੱਡਾ ਨੁਕਸਾਨ ਵੀ ਹੋਇਆ। ਬੇਸ਼ੱਕ ਉਹਨਾਂ ਨੇ ਬਠਿੰਡਾ ਸੀਟ ਜਿੱਤ ਲਈ ਹੈ, ਪਰੰਤੂ ਇਹ ਵੀ ਕਈ ਵਾਰ ਉਲਟ ਪੈਂਦੀ ਲੱਗਦੀ ਹੁੰਦੀ ਹੈ ਵੀ ਇੱਕ ਸੀਟ ਦੇ ਉੱਪਰੋਂ ਹਾਰ, ਕਈ ਵਾਰ ਜਿੱਤ ਨਾਲੋਂ ਹਾਰ ਵੱਧ ਸ਼ਕਤੀਸ਼ਾਲੀ ਹੋ ਜਾਂਦੀ ਹੈ। ਇਸ ਤਰ੍ਹਾਂ ਦੀ ਵੀ ਕਿਉਂਕਿ ਪਾਰਟੀਆਂ ਦੇ ਵਿੱਚ ਜਿਹੜਾ ਬਾਅਦ ਦੇ ਵਿੱਚ ਮੰਥਨ ਹੁੰਦਾ, ਉਦੋਂ ਬੜਾ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਉੱਭਰ ਕੇ ਸਾਹਮਣੇ ਆਉਂਦੀਆਂ ਨੇਗੀਆਂ। ਪਰ ਪਾਰਟੀ ਨੇ ਆਪਣਾ ਹੁਣ ਜਿਸ ਤਰ੍ਹਾਂ ਕਿ ਸਰਦਾਰ Sukhbir ਸਿੰਘ ਬਾਦਲ ਪਾਰਟੀ ਪ੍ਰਧਾਨ ਦੇ ਖਿਲਾਫ ਪਾਰਟੀ ਦੇ ਵਿੱਚ ਬਗਾਵਤੀ ਸੁਰਾਂ ਉੱਭਰਨ ਲੱਗੀਆਂ ਨੇ, ਜਿਵੇਂ ਮਨਪ੍ਰੀਤ ਅਯਾਲੀ ਨੇ ਕਿਹਾ ਤੇ ਪਰਮਜੀਤ ਕੌਰ ਗੁਲਸ਼ਨ ਨੇ ਅਸਤੀਫਾ ਮੰਗਿਆ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਗਈ। ਇਹ ਧੜੇਬਾਜ਼ੀ ਕਾਫੀ ਕੁਝ ਹਲੇ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਸਾਹਮਣੇ ਆਏਗੀ। ਪਰੰਤੂ ਜੇ ਮੁੱਖ ਤੌਰ ਤੇ ਦੇਖਿਆ ਜਾਵੇ, ਪਾਰਟੀ ਦਾ ਬੇਸ਼ੱਕ ਜਾਂ ਇੱਕ ਵਿਅਕਤੀ ਵੱਲੋਂ ਜਾਂ ਦੋ ਵੱਲੋਂ ਜਾਂ ਚਾਰ ਵੱਲੋਂ ਸ਼ਾਮਲ ਨਾ ਹੋਣਾ ਕੋਈ ਵੱਡੀ ਮਾਇਨੇ ਹੀ ਨਹੀਂ ਰੱਖਦਾ। ਅਸਲ ਦੇ ਵਿੱਚ ਪਾਰਟੀ ਦਾ ਜਿਹੜਾ ਟੋਟਲ ਸਟਰਕਚਰ ਹੈ, ਟੋਟਲ ਢਾਂਚਾ, ਇਹਨਾਂ ਨੂੰ ਆਪਣੇ ਪਿਛੋਕੜ ਵੱਲ, ਆਪਣੇ ਵਿਰਾਸਤ ਵੱਲ, ਆਪਣੇ ਜਿਹੜੇ ਪਿਛਲੇ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਮੋਰਚੇ ਲਾਉਂਦਾ ਸੀਗਾ, ਉਸ ਪਾਸੇ ਵੱਲ ਝਾਤ ਮਾਰਨ ਦੀ ਜ਼ਰੂਰਤ ਹੈ ਤੇ ਪਾਰਟੀ ਨੂੰ ਆਪਣੇ ਅੰਦਰਲੀ ਜਿਹੜਾ ਹੈਗਾ ਚਿੰਤਨ ਮੰਥਨ ਕਰਨ ਦੀ ਜ਼ਰੂਰਤ ਹੈ ਤੇ ਲੋਕਾਂ ਨਾਲ ਜੁੜਨ ਦੀ ਜ਼ਰੂਰਤ ਹੈ ਇਸ ਸੰਬੰਧ ਦੇ ਵਿੱਚ, ਕਿਉਂਕਿ ਪਾਰਟੀ ਦੇ ਵਿੱਚ ਇਹ ਲੱਗਦਾ ਹੈਗਾ ਪਿਛਲੇ ਸਮੇਂ ਤੋਂ ਜਿਹੜੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਤੇ ਪੰਥਕ ਮੁੱਦਿਆਂ ਦੇ ਉੱਪਰ ਇਹ ਰਾਜਨੀਤੀ ਕਰਦੇ ਨੇ। ਇਹਨਾਂ ਦਾ ਇੱਕ ਕੋਈ ਸਿਧਾਂਤ ਤਾਂ ਹੋਏਗਾ, ਉਸ ਦੇ ਉੱਪਰ ਆਪਣੀ ਰਾਜਨੀਤੀ ਨੂੰ ਅੱਗੇ ਵਧਾਉਣ ਦੀ ਜ਼ਰੂਰਤ ਸੀ, ਪਰੰਤੂ ਪਾਰਟੀ ਉਹਨਾਂ ਮੁੱਦਿਆਂ ਤੋਂ ਪਿੱਛੇ ਹਟ ਕੇ ਵੱਖਰੀ ਤਰ੍ਹਾਂ ਦਾ ਇੱਕ ਵਰਤਾਂਤ ਸਿਰਜਣ ਲੱਗੀ, ਜਿਹਦੇ ਨਾਲ ਥਿੜਕਦੀ ਥਿੜਕਦੀ ਤੇ ਪਾਰਟੀ ਦੀ ਇਹ ਹਾਲਤ ਹੋ ਗਈ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਪੰਥਕ ਮੁੱਦਿਆਂ ਬਾਰੇ ਬਹੁਤ ਵੱਡੀ ਦੇਣ ਦੇਣ ਵਾਲੇ ਸਰਦਾਰ ਕਪੂਰ ਸਿੰਘ ਹੁੰਦੇ ਸਨ, ਜਿਹੜੇ ਕਿ ਵੱਡੇ ਤੋਂ ਵੱਡੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਵੀ ਗਾਲਾਂ ਕੱਢ ਲੈਂਦੇ ਸੀ, ਪਰੰਤੂ ਉਹਨਾਂ ਤੋਂ ਸੇਧ ਲੈਣ ਦੇ ਲਈ ਹਰੇਕ ਵੱਡੇ ਤੋਂ ਵੱਡਾ ਲੀਡਰ ਉਹਨਾਂ ਪਾਸ ਜਾਂਦਾ ਸੀ ਤੇ ਉਹ ਜਿਨ੍ਹਾਂ ਨੇ ਕਿ ਪੰਥ ਬਾਰੇ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਵੀ ਤਿਆਰ ਕੀਤਾ ਸੀ ਤੇ ਉਹਨਾਂ ਦੀ ਅਗਵਾਈ ਦੇ ਹੇਠ ਆਪਣੀ ਜਿਹੜੀ, ਕਿਉਂਕਿ ਰਾਜਨੀਤੀ ਕਰਨੀ ਹੈ, ਸਿੱਖ ਰਾਜਨੀਤੀ ਹੈ ਜਿਹੜੀ ਕਿ ਪੰਜਾਬ ਹਿੰਦੁਸਤਾਨ ਦੇ ਵਿੱਚ 2% ਆਬਾਦੀ ਹੈ, ਇਸ ਦੇ ਸੰਦਰਭ ਦੇ ਵਿੱਚ ਦੇਖਣਾ ਹੈ ਕਿ ਹਿੰਦੁਸਤਾਨ ਦੇ ਵਿੱਚ ਆਪਣੀ ਰਾਜਨੀਤੀ ਨੂੰ ਕਿਵੇਂ ਬਰਕਰਾਰ ਰੱਖਣਾ ਤੇ ਆਪਣੇ ਬੋਲ ਬਾਲਿਆਂ ਨੂੰ ਆਪਣੀ ਜਿਹੜੀ ਬਰਕਰਾਰ ਰੱਖੀ ਜਾਣੀ ਹੈ। ਪਿਛਲੀ ਜਿਹੜੀ ਰਾਜ ਕਰਨ ਦੀ ਸਾਡੀ ਜਿਹੜੀ ਸ਼ਕਤੀਕਰਨ ਸੀ, ਜਿਹੜਾ ਕਿ ਕਿਉਂਕਿ ਸਿੱਖਾਂ ਦਾ ਇੱਕ ਬੜਾ ਵੱਡਾ ਵਿਸ਼ਾਲ ਰਾਜ ਰਿਹਾ ਮਾਨਸਿਕਤਾ ਦੇ ਵਿੱਚ, ਉਹ ਵੀ ਖੁੱਭਿਆ ਹੋਇਆ। ਤੇ ਇਸ ਤਰ੍ਹਾਂ ਦੀ ਕਿਉਂਕਿ ਪੰਜਾਬੀਆਂ ਦੀ ਜਿਹੜੀ ਇੱਕ ਮਾਨਸਿਕਤਾ ਉਹਨੂੰ ਸਮਝਣ ਦੀ ਜ਼ਰੂਰਤ ਸੀ ਤੇ ਉਸ ਸੰਦਰਭ ਦੇ ਵਿੱਚ ਹੀ ਇਹ ਰਾਜਨੀਤਿਕ ਫੈਸਲੇ ਵੱਡੇ ਲੈਣੇ ਬਣਦੇ ਨੇ। ਇਹਦੇ ਲਈ ਜ਼ਰੂਰਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਸਿਰ ਜੋੜ ਕੇ ਹਰ ਪੱਖ ਦੇ ਵਿੱਚੋਂ ਇਸ ਤਰ੍ਹਾਂ ਦੀ ਜਿਹੜੀ ਪੰਚ ਪਰਵਾਨੀ, ਪੰਚ ਪ੍ਰਧਾਨੀ ਤੇ ਗੁਰੂ ਆਸ਼ੇ ਦੇ ਅਨੁਸਾਰ ਜਿਸ ਤਰ੍ਹਾਂ ਕਿ ਅਕਾਲੀ ਦਲ ਦਾ ਪਿਛਲਾ ਇਤਿਹਾਸ ਸੀ, ਉਸ ਤਰ੍ਹਾਂ ਦਾ ਆਪਣਾ ਢਾਂਚਾ ਉਸਾਰਨ ਦੀ ਲੋੜ ਹੈ, ਕਲੈਕਟਿਵ ਲੀਡਰਸ਼ਿਪ ਉਭਾਰਨ ਦੀ ਲੋੜ ਹੈ, ਜਥੇਦਾਰੀ ਸਿਸਟਮ ਨੂੰ ਉਭਾਰਨ ਦੀ ਲੋੜ ਹੈ, ਪਿੰਡ ਪੱਧਰ ਤੱਕ ਜਿਹੜੇ ਕਿ ਇਹਨਾਂ ਦੇ ਪੁਰਾਣੇ ਜਥੇਦਾਰ ਸੀ ਉਹਨਾਂ ਨੂੰ ਸੁਰਜੀਤ ਕਰਨ ਦੀ ਜ਼ਰੂਰਤ ਹੈ, ਨਾ ਕਿ ਕੁਝ ਪਰਿਵਾਰਾਂ ਦੇ ਵੀ ਦੋ ਪਰਿਵਾਰ ਇਕੱਠੇ ਹੋ ਗਏ ਜਾਂ ਤਿੰਨ ਪਰਿਵਾਰ ਇਕੱਠੇ ਹੋ ਗਏ, ਇਸ ਨਾਲ ਰਾਜਨੀਤੀ ਦੇ ਵਿੱਚ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਪੈਰ ਨਹੀਂ ਲੱਗਣਗੇ। ਇਹਦੇ ਲਈ ਟੋਟਲ ਇਹਨਾਂ ਨੂੰ ਸਾਰਾ ਹਰੇਕ ਵਿਅਕਤੀ ਤੱਕ ਪਹੁੰਚ ਕਰਕੇ ਇਹਦਾ ਵੱਖਰਾ ਜਿਹੜਾ ਹੈਗਾ ਵਰਤਾਂਤ ਸਿਰਜਣ ਦੀ ਜ਼ਰੂਰਤ ਹੈ ਅਤੇ ਗੁਰੂ ਆਸ਼ੇ ਦੇ ਅਨੁਸਾਰ, ਗੁਰਮਤਿ ਦੇ ਭਲੇ ਦੇ ਅਨੁਸਾਰ, ਸਰਬੱਤ ਦੇ ਭਲੇ ਦਾ ਜਿਹੜਾ ਸੰਕਲਪ ਲੈ ਕੇ ਅੱਗੇ ਵਧਣ ਦੀ ਜ਼ਰੂਰਤ।
ਡਾਕਟਰ ਸਾਹਿਬ, ਅੱਜ Sukhbir Singh Badal Iqbal Singh Jhinda ਦੇ ਗ੍ਰਹਿ ਵਿਖੇ, ਝੁੰਦਾ ਸਾਹਿਬ ਦੇ ਗ੍ਰਹਿ ਵਿਖੇ ਪਹੁੰਚਦੇ ਆ।
ਤੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਨਹੀਂ ਬੁਲਾਇਆ ਗਿਆ। ਖੈਰ, ਜਿਹੜੀ ਪਿਛਲੀ ਚੋਣ ਲੰਘੀ ਤਾਂ ਇਕਬਾਲ ਸਿੰਘ ਝੀਂਦਾ ਹੋਰਾਂ ਵੱਲੋਂ ਪਤਾ ਲੱਗਿਆ ਕੁਛ ਇਸ ਕਦਰ ਵੀ Sukhbir Singh Badal ਕੋਲ ਸ਼ਿਕਾਇਤਾਂ ਰੱਖੀਆਂ ਨੇ ਕਿ ਢੀਂਡਸਾ ਪਰਿਵਾਰ ਨੇ ਉਸ ਕਦਰ ਉਹਨਾਂ ਦੀ ਜਿਹੜੀ ਹੈ ਚੋਣ ਦੇ ਵਿੱਚ ਹਮਾਇਤ ਨਹੀਂ ਕੀਤੀ। ਹਾਲਾਂਕਿ ਚੋਣਾਂ ਤੋਂ ਪਹਿਲਾਂ ਇੱਕ ਗੱਲ ਬੜੇ ਵੱਡੇ ਪੱਧਰ ਉੱਤੇ ਯਾਨੀ ਕਿ ਭਖੀ ਰਹੀ ਚੋਣ ਪਿੜ ਦੇ ਵਿੱਚ ਕਿ ਢੀਂਡਸਾ ਪਰਿਵਾਰ ਵੱਲੋਂ ਸਿਮਰਨਜੀਤ ਸਿੰਘ ਮਾਨ ਦੀ ਜਾਂ ਕਿਸੇ ਹੋਰ ਲੀਡਰ ਦੀ ਜਿਹੜੇ ਉਮੀਦਵਾਰ ਸਨ ਉਹਨਾਂ ਦੀ ਸਪੋਰਟ ਕਰ ਦਿੱਤੀ ਗਈ ਹੈ, ਜਿਹੜੀ ਅਣਅਧਿਕਾਰਤ ਤੌਰ ਤੇ ਚਰਚਾ ਜ਼ਰੂਰ ਰਹੀ। ਅਧਿਕਾਰਤ ਤੌਰ ਤੇ ਇਸ ਸੰਬੰਧੀ ਢੀਂਡਸਾ ਪਰਿਵਾਰ ਵੱਲੋਂ ਹਾਲੇ ਤੱਕ ਕੋਈ ਸਪਸ਼ਟੀਕਰਨ ਵੀ ਸਾਹਮਣੇ ਨਹੀਂ ਆਇਆ। ਖੈਰ, ਕਿਉਂਕਿ ਅਜਿਹੇ ਹਾਲਾਤ ਦੇ ਵਿੱਚ ਮਤਲਬ ਢੀਂਡਸਾ ਪਰਿਵਾਰ ਨੂੰ ਝੀਂਦਾ ਸਾਹਿਬ ਦੇ ਗ੍ਰਹਿ ਵਿਖੇ ਸੱਦਣਾ ਵੀ ਖੈਰ ਵਾਜਬ ਨਹੀਂ ਸੀ। ਪਰ ਸਵਾਲ ਹੈ ਕਿ ਜੇਕਰ ਝੀਂਦਾ ਸਾਹਿਬ ਨਾਲ ਅੱਜ ਦੀ ਬੈਠਕ ਹੁੰਦੀ ਹੈ, ਉੱਥੇ ਸਾਰੇ ਜਿਹੜੇ ਪਾਰਲੀਮਾਨੀ ਹਲਕੇ ਦੇ ਲੀਡਰਾਂ ਨਾਲ ਗੱਲਬਾਤ ਹੁੰਦੀ ਹੈ, ਇੱਕ ਚਰਚਾ ਕੀਤੀ ਜਾਂਦੀ ਹੈ, ਤੇ ਵਧੇਰੇ ਬਿਹਤਰ ਇਹ ਹੁੰਦਾ ਕਿ ਢੀਂਡਸਾ ਪਰਿਵਾਰ ਨਾਲ ਵੀ ਢੀਂਡਸਾ ਦੇ ਗ੍ਰਹਿ ਵਿਖੇ ਵੀ Sukhbir Singh Badal ਇਸ ਮਾਮਲੇ ਉੱਤੇ ਪਹੁੰਚਦੇ ਤੇ ਚਰਚਾ ਕਰਦੇ। ਰਹੀ ਗੱਲ ਕਿਉਂਕਿ Sukhbir Singh Badal ਵੱਲੋਂ ਜਿਹੜੀਆਂ ਬਗਾਵਤੀ ਸੁਰਾਂ ਨੇ, ਜਿਹੜੀਆਂ ਪਹਿਲਾਂ ਜ਼ਿਕਰ ਕੀਤਾ ਕਿ ਪਾਰਟੀ ਦੇ ਵਿੱਚ ਫਿਰ ਦੁਬਾਰਾ ਉਹ ਸ਼ੁਰੂ ਹੋ ਗਈਆਂ ਨੇ। ਪਿਛਲੇ ਸਮੇਂ ਵੀ ਅਜਿਹਾ ਮਾਹੌਲ ਇੱਕ ਵਾਰ ਬਣਿਆ, ਪਰ ਫਿਰ ਵਿੱਚ ਜੀ ਹਾਲਾਤ ਜਿਹੜੇ ਵੇ ਉਹ ਸਾਵਾਂਪਣ ਵੱਲ ਵੱਧ ਗਏ। ਕਹਿਣ ਦਾ ਭਾਵ ਕਿ ਜਿਵੇਂ ਮਨਪ੍ਰੀਤ ਸਿੰਘ ਇਆਲੀ, ਬੀਬੀ ਗੁਲਸ਼ਨ ਵੱਲੋਂ ਅਜਿਹੀ ਤਰ੍ਹਾਂ ਦੇ ਵੱਡੇ ਬਿਆਨ ਦਿੱਤੇ ਗਏ ਨੇ। ਬਲਦੇਵ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੋਰ ਕਮੇਟੀ ਸੱਦੀ ਜਾਵੇ ਤਾਂ ਕਿ ਉਹਦੇ ਵਿੱਚ ਬੈਠ ਕੇ ਵਿਚਾਰਾਂ ਹੋਣ। ਸਵਾਲ ਹੈ ਕਿ ਪਹਿਲਾਂ ਮੰਥਨ ਹੋਏ, ਜਿਹੜੀ ਹਾਰ ਹੋਈ ਵੱਡੇ ਪੱਧਰ ਉੱਤੇ, ਹਾਰ ਛੋਟੀ ਨਹੀਂ, ਹਾਰ ਬਹੁਤ ਵੱਡੀ ਹੈ। ਚੰਡੀਗੜ੍ਹ ਦੀ ਸੀਟ ਤੋਂ ਜਿਹੜਾ ਉਮੀਦਵਾਰ ਉਹ ਇੱਕ ਤਰ੍ਹਾਂ ਹਟਾ ਲਿਆ ਗਿਆ। ਜੇਕਰ ਉਮੀਦਵਾਰ ਨੇ ਆਪਣੀ ਉਮੀਦਵਾਰੀ ਛੱਡੀ ਤਾਂ ਉਹਦੀ ਜਗ੍ਹਾ ਤੇ ਉਹ ਫਿਲ ਨਹੀਂ ਕੀਤਾ ਗਿਆ, ਕੋਈ ਹੋਰ ਉਮੀਦਵਾਰ ਨਹੀਂ ਬਣਾਇਆ ਗਿਆ। ਪੰਜਾਬ ਦੀਆਂ 13 ਦੇ ਵਿੱਚੋਂ 12 ਸੀਟਾਂ ਬੁਰੀ ਤਰ੍ਹਾਂ ਜਿਹੜੀਆਂ ਅਕਾਲੀ ਦਲ ਨੇ ਹਾਰੀਆਂ। ਮੰਥਨ ਬਹੁਤ ਜ਼ਰੂਰੀ ਸੀ, ਪਰੰਤੂ Sukhbir Singh Badal ਵੱਲੋਂ ਆਪਣੀ ਬਗਾਵਤ, ਆਪਣੇ ਖਿਲਾਫ ਉੱਠਣ ਵਾਲੀ ਬਗਾਵਤ ਨੂੰ ਸਮੇਂ ਸਿਰ ਠੱਲਣ ਲਈ, ਕਹਿਣ ਦਾ ਭਾਵ ਕਿ ਪਹਿਲਾਂ ਠੱਲਣ ਲਈ ਇੱਕ ਜਿਹੜੀ ਵਹੀਰ ਉਹ ਘੱਤ ਲਈ ਗਈ ਹੈ। ਪਤਾ ਲੱਗਿਆ ਕਿ Sukhbir Singh Badal ਸਾਰੇ ਪਾਰਲੀਮਾਨੀ ਹਲਕਿਆਂ, ਕਹਿਣ ਦਾ ਭਾਵ ਕਿ ਜਿਹੜੇ 11 ਬਾਕੀ ਹਲਕੇ ਨੇ, ਕਿਉਂਕਿ ਇੱਕ ਉਹਨਾਂ ਦਾ ਆਪਣਾ ਬਠਿੰਡਾ ਹੈ ਹੀ ਹੈ, ਸੰਗਰੂਰ ਅੱਜ ਉਹਨਾਂ ਨੇ ਕਵਰ ਕਰ ਲਿਆ, ਮਗਰਲੇ ਜਿਹੜੇ 11-12 ਹਲਕੇ ਆ ਪੰਜਾਬ ਦੇ, ਉੱਥੇ ਉਹ ਸਾਰੇ ਥਾਂ ਤੇ ਅਪਰੋਚ ਕਰਨਗੇ। ਤੇ ਪਰ ਸਵਾਲ ਹੈ ਕਿ ਮੰਥਨ ਕਿਉਂ ਨਹੀਂ ਕੀਤਾ ਗਿਆ ਡਾਕਟਰ ਸਾਹਿਬ, ਕਿ ਇਸ ਤੋਂ ਪਹਿਲਾਂ ਕਿ ਮੰਥਨ ਹੁੰਦਾ, ਸਾਰੀ ਵੱਡੀ ਲੀਡਰਸ਼ਿਪ ਕੋਰ ਕਮੇਟੀ ਨੂੰ ਸੱਦਿਆ ਜਾਂਦਾ ਕਿ ਕੀ ਕਾਰਨ ਬਣੇ ਹੈ, ਕਿਉਂ ਇਹ ਜਿਹੜੀ ਹੈ ਸ਼ਾਨਾਵਾਂ ਦਾ ਇਤਿਹਾਸ ਰੱਖਦੀ ਪਾਰਟੀ ਅੱਜ ਸਿਫਰ ਵੱਲ ਵਧ ਰਹੀ ਹੈ। ਜੀ ਡਾਕਟਰ ਸਾਹਿਬ।
Dhindsa Badal ਦੇ ਵਿੱਚ ਇੱਕ ਬਹੁਤ ਵੱਡੀ ਸੱਟ ਲੱਗੀ ਆ ਪਾਰਟੀ ਨੂੰ, ਬੜਾ ਵੱਡੇ ਸਦਮੇ ਦੇ ਵਿੱਚ ਹੈ। ਇਸ ਤਰ੍ਹਾਂ ਦੀ ਪਰਿਸਥਿਤੀਆਂ ਦੇ ਵਿੱਚ ਇੱਕੋ ਲਖਤ ਹੀ ਕੋਰ ਕਮੇਟੀ, ਕਿਉਂਕਿ ਬਹੁਤੇ ਢਾਂਚੇ ਤਾਂ ਹਲੇ ਮੇਰੇ ਖਿਆਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਥਾਪਿਤ ਵੀ ਨਹੀਂ ਕੀਤੇ, ਵੱਖੋ ਵੱਖਰੀਆਂ ਕਮੇਟੀਆਂ ਵੀ ਨਹੀਂ ਬਣੀਆਂ ਹੋਈਆਂ। ਜਿਸ ਤਰ੍ਹਾਂ ਕਿ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਹੁੰਦਾ, ਡੈਮੋਕ੍ਰੈਟਿਕ ਢਾਂਚਾ ਉਸਾਰਿਆ ਜਾਂਦਾ, ਐਗਜ਼ੈਕਟਿਵ ਕਮੇਟੀ ਹੁੰਦੀ ਹੈ, ਜ਼ਿਲ੍ਹਾ ਕਮੇਟੀਆਂ ਹੁੰਦੀਆਂ ਨੇ, ਹੋਰ ਹੁੰਦੇ ਨੇ ਬਹੁਤ ਕੁਝ, ਜਿਹੜਾ ਕਿ ਹਾਲੇ ਪੂਰੀ ਤਰ੍ਹਾਂ ਮੇਰਾ ਖਿਆਲ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਸ ਤਰ੍ਹਾਂ ਦਾ ਸਥਾਪਿਤ ਨਹੀਂ ਕੀਤਾ ਗਿਆ। ਤੇ ਇਸ ਦੇ ਲਈ ਇੱਕੋ ਲਖਤ ਹੀ ਕੋਰ ਕਮੇਟੀ ਨੂੰ ਬੁਲਾਉਣਾ, ਤੇ ਕੋਰ ਕਮੇਟੀ ਦੇ ਵਿੱਚ ਵੀ ਤਾਂ ਉਹੀ ਮੈਂਬਰ ਨੇ ਜਿਹੜੇ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਲੜੇ ਨੇ, ਇਲੈਕਸ਼ਨ ਲੜੇ ਨੇ, ਤੇ ਬਹੁਤੇ ਵਿਅਕਤੀਆਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇਸ ਮਨੋਸਥਿਤੀ ਦੇ ਵਿੱਚ ਕੋਰ ਕਮੇਟੀ ਦੀ ਮੀਟਿੰਗ ਸੱਦਣੀ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਸੀ ਲੱਗਦੀ ਤੇ ਨਾ ਹੀ ਉਹਦੇ ਵਿੱਚ ਚਿੰਤਨ ਮੰਥਨ ਹੋ ਸਕਦਾ ਸੀ। ਤੇ ਪਾਰਟੀ ਪ੍ਰਧਾਨ ਨੇ ਅੰਦਰੋਂ ਜਿਹੜੀਆਂ ਬਗਾਵਤੀ ਸੁਰਾਂ ਉੱਠ ਰਹੀਆਂ ਨੇ ਉਹਨਾਂ ਦੇ ਸੰਬੰਧ ਦੇ ਵਿੱਚ ਹਾਲੇ ਗਰਾਊਂਡ ਤਿਆਰ ਕਰ ਰਹੇ ਨੇ। ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਖੋ ਵੱਖਰੇ ਮੁੱਦਿਆਂ ਦੇ ਉੱਪਰ ਜਿਹੜੇ ਕਿ ਪਾਰਟੀ ਦੀ ਹਾਰ ਦਾ ਕਾਰਨ ਬਣੇ ਨੇ, ਇਹਦੇ ਲਈ ਚਿੰਤਨ ਮੰਥਨ ਕਰਨ ਲਈ ਪਾਰਟੀ ਦੇ ਪਲੇਟਫਾਰਮਾਂ ਨੂੰ ਪ੍ਰਯੋਗ ਵਿੱਚ ਲਿਆਉਣਗੇ। ਇਹਦੇ ਵਿੱਚ ਫਿਰ ਇਹਨਾਂ ਦੀ ਕਾਰਜਕਾਰਨੀ ਦੇ ਪੱਧਰ ਤੇ ਹੋਏਗਾ, ਫਿਰ ਇਹਦਾ ਜਨਰਲ ਬਾਡੀ ਦੀ ਮੀਟਿੰਗ ਹੋਏਗੀ, ਫਿਰ ਵੱਖੋ ਵੱਖਰੇ ਵਿੰਗਾਂ ਦੀ ਮੀਟਿੰਗ ਹੋਏਗੀ, ਉਹਨਾਂ ਦੇ ਵਿੱਚੋਂ ਪੂਰੀ ਤਰ੍ਹਾਂ ਦੀ ਰਿਪੋਰਟ ਲੈ ਕੇ ਉਸ ਤੋਂ ਬਾਅਦ ਹੀ ਮੀਟਿੰਗ ਦੇ ਵਿੱਚ ਮੰਥਨ ਹੋਏਗਾ ਤੇ ਪਾਰਟੀ ਪ੍ਰਧਾਨ ਪਾਸ ਵੀ ਇਸ ਤਰ੍ਹਾਂ ਦਾ ਸਾਰਾ ਡਾਟਾ ਉਦੋਂ ਤੱਕ ਆਏਗਾ, ਕਿਉਂਕਿ ਹਾਲੇ ਤੇ ਇੰਨੇ ਦਿਨਾਂ ਦੇ ਵਿੱਚ ਤਾਂ ਨਾ ਪਾਰਟੀ ਉਮੀਦਵਾਰ ਸੰਭਲ ਸਕੇ ਨੇ ਤੇ ਨਾ ਹੀ ਪਾਰਟੀ ਇਸ ਸਦਮੇ ਦੇ ਵਿੱਚੋਂ ਹਟੀ।
ਪਰ ਡਾਕਟਰ ਸਾਹਿਬ, ਇੱਥੇ ਸਵਾਲ ਹੈ ਕਿ ਵੱਡੀ ਪਾਰਟੀ ਹੈ ਕਾਂਗਰਸ, ਕਾਂਗਰਸ ਨੇ ਅੱਜ ਸਾਰਾ ਦਿਨ ਮੰਥਨ ਕੀਤਾ ਇਸ ਮਾਮਲੇ ਉੱਤੇ। ਅੱਜ ਸੰਸਦੀ ਦਲ ਦੀ ਬੈਠਕ ਵੀ ਹੈ, ਇਸ ਤੋਂ ਪਹਿਲਾਂ ਜਿਹੜੀ ਆ ਵਰਕਿੰਗ ਕਮੇਟੀ ਦੀ ਬੈਠਕ ਹੋਈ ਤੇ ਸਾਰਾ ਉਹਦੇ ਤੇ ਮੰਥਨ ਹੋਇਆ ਕਿ ਕਿਵੇਂ ਕਿਹੜੀਆਂ ਕਿਹੜੀਆਂ ਸੀਟਾਂ ਤੋਂ, ਕਿਹੜੇ ਰਾਜ ਤੋਂ ਅਸੀਂ ਕਿਵੇਂ ਹਾਰੇ, ਕਿਵੇਂ ਅਸੀਂ ਉਸ ਹਾਰ ਨੂੰ ਜਿੱਤ ਦੇ ਵਿੱਚ ਬਦਲ ਸਕਦੇ ਸੀ, ਕਿਹੜੇ ਕਿਹੜੇ ਕੀ ਕਾਰਨ ਰਹੇ। ਕਾਂਗਰਸ ਨੇ ਇਹ ਸਾਰਾ ਕੁਝ ਇੱਕ ਵੱਡੀ ਨੈਸ਼ਨਲ ਪੱਧਰ ਉੱਤੇ ਅੱਜ ਮੰਥਨ ਕਰ ਲਿਆ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜਿਹੜਾ ਢਾਂਚਾ ਉਹ ਖੇਤਰੀ ਪੱਧਰ ਦਾ ਹੀ ਹੈ। ਖੇਤਰੀ ਪੱਧਰ ਉੱਤੇ ਮੰਥਨ ਕਰਨਾ ਹੋਰ ਸੌਖਾ ਸੀ, ਪਰੰਤੂ ਮੰਥਨ ਨਹੀਂ ਕੀਤਾ ਗਿਆ। ਪਰ ਦੂਜੇ ਬੰਨੇ ਡਾਕਟਰ ਸਾਹਿਬ, ਵੱਡੀ ਗੱਲ ਇਹ ਹੈ ਕਿ Sukhbir Singh Badal ਵੱਲੋਂ ਜਿੱਥੇ ਮੰਥਨ ਨਹੀਂ ਕੀਤਾ ਗਿਆ ਤੇ ਅਗਲੀ ਮੰਜ਼ਲ ਹਾਲੇ ਨਿਸ਼ਾਨੇ ਦੇ ਵਿੱਚ ਨਹੀਂ ਲਈ ਗਈ, ਤੈਅ ਨਹੀਂ ਕੀਤੀ ਗਈ ਸਿਆਸੀ ਲਿਹਾਜ਼ ਦੀ ਕਿ ਅਕਾਲੀ ਦਲ ਦੀ ਅਗਲੀ ਮੰਜ਼ਲ ਆਪਾਂ ਕਿਵੇਂ ਸਰ ਕਰਨੀ ਹੈ, ਕਿਹੜੀਆਂ ਚੁਣੌਤੀਆਂ ਰਹੀਆਂ ਪਿਛਲੀ ਇਸ ਲੋਕ ਸਭਾ ਪਿੜ ਦੇ ਵਿੱਚ, ਜਾਂ ਇਸ ਤੋਂ ਪਿੱਛੇ ਜਾਈਏ ਆਪਾਂ ਵਿਧਾਨ ਸਭਾ ਪਿੜ ਜਾਂ ਜਿਮਨੀ ਲੋਕ ਸਭਾ ਦੇ ਪਿੜਾਂ ਦੇ ਵਿੱਚ ਅਕਾਲੀ ਦਲ ਕਰਾਰੀ ਹਾਰ ਦੇ ਵਿੱਚ ਮਤਲਬ ਰਿਹਾ।
ਅਜਿਹੇ ਸਾਰੇ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਹੋਰਾਂ ਨੇ ਜਿਹੜਾ ਅਗਲਾ ਸਿਆਸੀ ਪੈਂਤੜਾ ਅੱਜ ਐਲਾਨਿਆ, ਉਹ ਹੈ ਕਿ ਜਿਹੜੀਆਂ ਪੰਜਾਬ ਦੀਆਂ 5-6 ਜਿਮਨੀ ਚੋਣਾਂ ਨੇ ਉਹਨਾਂ ਲਈ ਤਿਆਰੀਆਂ ਹੁਣ ਤੋਂ ਕੱਸ ਲਈਆਂ ਜਾਣ। ਉਹਨਾਂ ਨੇ ਜਿਹੜੀ ਹੈ ਝੁੰਦਾ ਸਾਹਿਬ ਦੇ ਗ੍ਰਹਿ ਵਿਖੇ ਸੱਦੀ ਬੈਠਕ ਦੇ ਵਿੱਚ ਬਕਾਇਦਾ ਇਹਦੇ ਤੇ ਵਰਕਰਾਂ ਨੂੰ, ਅਹੁਦੇਦਾਰਾਂ ਨੂੰ ਸੱਦਾ ਵੀ ਦਿੱਤਾ ਹੈ ਕਿ ਦੁਬਾਰਾ ਸਿਆਸੀ ਲੰਗੋਟ ਕੱਸ ਲੈਣ। ਹਾਲਾਂਕਿ ਜ਼ਰੂਰੀ ਸੀ ਕਿ ਪਹਿਲਾਂ ਪਿਛਲੀਆਂ ਹਾਰਾਂ ਦਾ, ਖਾਸ ਕਰਕੇ ਇਸ ਹਾਰ ਦਾ ਤਾਂ ਮੰਥਨ ਕੀਤਾ ਜਾਂਦਾ। ਜੇਕਰ ਪਾਰਟੀ ਦੇ 3 ਵਿਧਾਇਕਾਂ ਦੇ ਵਿੱਚੋਂ ਇੱਕ ਮਨਪ੍ਰੀਤ ਸਿੰਘ ਐਲੀ ਕੋਈ ਗੱਲ ਰੱਖ ਰਹੇ ਹੈ ਵਾਰ-ਵਾਰ, ਤਾਂ ਉਹ ਉਸ ਨੂੰ ਸੰਜੀਦਗੀ ਦੇ ਨਾਲ ਲਿਆ ਜਾਂਦਾ। ਬੀਬੀ ਗੁਲਸ਼ਨ ਭਾਵੇਂ ਉਹ ਢੀਂਡਸਾ ਗਰੁੱਪ ਵਜੋਂ ਹੀ ਵੱਜਦੇ ਹੈ, ਪਰੰਤੂ ਉਹ ਵੀ ਇੱਕ ਵੱਡੀ ਗੱਲ ਹੈ ਕਿ ਉਹਨਾਂ ਨੇ ਅਸਤੀਫਾ ਮੰਗਿਆ, ਅਜਿਹੀ ਸਾਰੀ ਚਰਚਾ ਹੁੰਦੀ। ਬਲਦੇਵ ਸਿੰਘ ਮਾਨ ਹੋਰਾਂ ਨੇ ਕੋਰ ਕਮੇਟੀ ਦੀ ਬੈਠਕ ਜਾਂ ਹੋਰ ਕਮੇਟੀ ਦੀ ਬੈਠਕ ਤੁਰੰਤ ਸੱਦਣ ਦੀ ਇੱਕ ਦੁਹਾਈ ਪਾਈ ਹੈ, ਪਰੰਤੂ ਅਜਿਹੇ ਦੇ ਬਾਵਜੂਦ Sukhbir Singh Badal ਨੇ ਆਪਣੇ ਪਾਰਟੀ ਕੇਡਰ ਨੂੰ ਸੱਦਾ ਦਿੱਤਾ ਕਿ ਜਿਮਨੀ ਚੋਣ ਲਈ ਤਿਆਰ ਬਰ ਤਿਆਰ ਹੋ ਜਾਣ, ਲੰਗੋਟ ਕੱਸ ਲੈਣ। ਕਹਿਣ ਦਾ ਭਾਵ ਕਿ ਜਿਹੜੀਆਂ ਅਸੀਂ ਜਿਹੜੀ ਮੰਜ਼ਲ ਤੈਅ ਕਰਨੀ ਹੈ, ਜਿਹੜੇ ਉਹਦੇ ਚੁਣੌਤੀਆਂ ਨੇ, ਕਿਵੇਂ ਉਹਦੇ ਪੂਰਤੀ ਕਰਨੀ ਹੈ, ਕਿਹੜੀਆਂ ਰਹੀਆਂ, ਅਜਿਹੇ ਸਾਰੇ ਸੋਚ ਵਿਚਾਰ ਤੋਂ ਅੱਗੇ ਇੱਕ ਵੱਡੀ ਪਲਾਂਘ ਹੋਰ ਅੱਜ ਪੁੱਟ ਲਈ ਗਈ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਹਰੇਕ ਲੀਡਰ ਦੀ, ਹਰੇਕ ਪਾਰਟੀ ਦੀ ਇੱਕ ਸਟ੍ਰੈਟਜੀ ਹੁੰਦੀ ਹੈ, ਇੱਕ ਰਣਨੀਤੀ ਹੁੰਦੀ ਹੈ ਕਿ ਪਾਰਟੀ ਨੂੰ ਕਿਸ ਤਰ੍ਹਾਂ ਸੰਕਟ ਦੇ ਵਿੱਚੋਂ ਕੱਢਣਾ ਹੈ। ਇਸੇ ਤਰ੍ਹਾਂ ਪਾਰਟੀ ਦੇ ਜਿਹੜੇ ਮੁਖੀ ਹੁੰਦੇ ਨੇ ਜਾਂ ਲੀਡਰਸ਼ਿਪ ਹੁੰਦੀ ਹੈਗੀ, ਉਹਨੇ ਇਹ ਦੇਖਣਾ ਹੁੰਦਾ ਵੀ ਪਾਰਟੀ ਨੂੰ ਇਹਨਾਂ ਪਰਿਸਥਿਤੀਆਂ ਦੇ ਵਿੱਚੋਂ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ। ਉਹਨਾਂ ਨੇ ਇੱਕ ਗੱਲ ਤਾਂ ਹੈ ਵੀ ਪਾਰਟੀ ਨੂੰ ਬੜੇ ਵੱਡੇ ਝਟਕੇ ਦੇ ਵਿੱਚੋਂ, ਉਹਨੂੰ ਸਦਮੇ ਵਿੱਚੋਂ ਕੱਢਣ ਦੀ ਕੋਸ਼ਿਸ਼ ਦੇ ਲਈ ਉਹਨੂੰ ਨਵੇਂ ਯੁੱਧ ਦੀ ਇੱਕ ਦ੍ਰਿਸ਼ ਦਿਖਾ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਉਹਨਾਂ ਦੀ ਆਪਾਂ ਨੂੰ ਤਿਆਰੀ ਕਰਨ ਦੀ ਜ਼ਰੂਰਤ ਹੈ। ਇਸ ਦੇ ਨਾਲ ਲਾਜ਼ਮੀ ਹੈ ਕਿ ਪਾਰਟੀ ਦੇ ਵਰਕਰ ਜਾਂ ਪਾਰਟੀ ਦੇ ਲੀਡਰ ਕੁਛ ਧਿਆਨ ਇੱਧਰਲੇ ਪਾਸੋਂ ਹਾਰ ਤੋਂ ਹਟ ਕੇ ਦੂਸਰੇ ਪਾਸੇ ਨੂੰ ਲੱਗੇਗਾ ਤੇ ਉਸ ਤੋਂ ਬਾਅਦ ਚਿੰਤਨ ਮੰਥਨ ਹੋਏਗਾ। ਬਿਲਕੁਲ ਇਹ ਠੀਕ ਹੈ ਕਿ ਕਾਂਗਰਸ ਪਾਰਟੀ ਨੇ, ਜੋ ਕਿ ਨੈਸ਼ਨਲ ਪਾਰਟੀ ਹੈ, ਉਹਨੇ ਆਪਣਾ ਚਿੰਤਨ ਮੰਥਨ ਕੀਤਾ, ਹਰੇਕ ਵਿੰਗ ਨੇ, ਉਹਨਾਂ ਦੇ ਪਾਰਲੀਮਾਨੀ ਬੋਰਡ ਤੇ ਪਾਰਟੀ ਦੀ ਐਗਜ਼ੈਕਟਿਵ ਨੇ ਕੀਤਾ। ਇਹਦੇ ਵਿੱਚ ਕਾਂਗਰਸ ਪਾਰਟੀ ਤੇ ਅਕਾਲੀ ਦਲ ਦੀਆਂ ਪਰਿਸਥਿਤੀਆਂ ਬਹੁਤ ਵੱਖਰੀਆਂ ਨੇ। ਕਾਂਗਰਸ ਪਾਰਟੀ ਤਾਂ ਆਪਣੀਆਂ ਦੁੱਗਣੀਆਂ ਸੀਟਾਂ ਲੈ ਕੇ ਦੇਸ਼ ਦੇ ਵਿੱਚ ਇੱਕ ਆਪਣਾ ਵੱਡੀ ਸਥਿਤੀ ਦੇ ਵਿੱਚ ਹੈ, ਇੱਕ ਜੇਤੂ ਸਥਿਤੀ ਵੱਲ ਨੂੰ ਵੱਧ ਰਹੀ ਹੈ। ਉਹਨਾਂ ਨੇ ਐਨਡੀਏ ਸਰਕਾਰ ਨੂੰ ਬੈਕਫੁੱਟ ਤੇ ਕਰ ਦਿੱਤਾ ਹੈ। ਉਹ ਇਸ ਕਰਕੇ ਉਹ ਹੌਸਲੇ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਤਾਂ ਲਾਜ਼ਮੀ ਹੈ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਦੇ ਵਿੱਚ ਇਹ ਮੀਟਿੰਗ ਕੀਤੀ ਜਾ ਸਕਦੀ ਸੀ, ਚਿੰਤਨ ਮੰਥਨ ਕੀਤਾ ਜਾ ਸਕਦਾ ਸੀ। ਇਸੇ ਤਰ੍ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵਿੱਚ ਵੀ 7 ਐਮਪੀ, ਜਦ ਕਿ ਪਹਿਲਾਂ ਉਹਨਾਂ ਦੇ 8 ਸੀ, ਤੇ 7 ਐਮਪੀ ਜਿੱਤ ਕੇ ਉਹਨਾਂ ਨੇ ਆਪਣਾ ਇੱਕ ਵੱਖਰੀ ਪਹਿਚਾਣ ਜ਼ਰੂਰ ਨਿਰਧਾਰਤ ਕੀਤੀ ਹੈ। ਇਸ ਕਰਕੇ ਉਹ ਪੂਰੇ ਹੌਸਲੇ ਦੇ ਵਿੱਚ ਨੇ, ਉਹਨਾਂ ਦੀ ਮੀਟਿੰਗ ਕੀਤੀ ਜਾਣੀ ਵਾਜਬ ਲੱਗਦੀ ਹੈ। ਪਰੰਤੂ ਜਦੋਂ ਪਾਰਟੀ ਬਿਲਕੁਲ ਹੀ ਬਿਲਕੁਲ ਹੀ ਥੱਲੇ ਸਿੱਟੀ ਪਈ ਹੋਵੇ, ਉਹਨੂੰ ਉਠਾਉਣ ਦੇ ਲਈ ਕੋਈ ਨਾ ਕੋਈ ਇਸ ਤਰ੍ਹਾਂ ਦੇ ਹੀਲੇ ਕਰਨੇ ਪੈਂਦੇ ਨੇ। ਇਹਦੇ ਲਈ ਜ਼ਰੂਰੀ ਹੈ ਕਿ ਪਾਰਟੀ ਪ੍ਰਧਾਨ ਨੇ ਹਾਲ ਦੀ ਘੜੀ ਇਹਨਾਂ ਲੀਡਰਾਂ ਨੂੰ ਜਿਸ ਤਰ੍ਹਾਂ ਦਾ ਹੈਗਾ ਜਿਹੜੇ ਨਿਰਾਸ਼ਤਾ ਦੇ ਵਿੱਚ ਨੇ ਉਹਨਾਂ ਤੋਂ ਉਠਾਉਣ ਦੇ ਲਈ ਉਹਨਾਂ ਦੇ ਅੱਗੇ ਇੱਕ ਹੋਰ ਵੀ ਨਵਾਂ ਜਿਹੜਾ ਹੈਗਾ ਚੈਲੰਜ ਸੁੱਟਿਆ ਕਿ ਆਓ ਆਪਾਂ ਇਸ ਯੁੱਧ ਦੇ ਵਿੱਚ ਚੱਲੀਏ। ਇਹ ਵੈਸੇ ਵੀ ਪੰਜਾਬ ਦੇ ਵਿੱਚ ਹੈਗਾ, ਖਾਲਸਿਆਂ ਦੇ ਵਿੱਚ ਵੀ ਹੈ, ਜਿਹੜਾ ਸਿੱਖ ਮਾਨਸਿਕਤਾ ਹੈ ਉਹ ਯੁੱਧ ਦੇ ਵਿੱਚ ਮੈਦਾਨ ਦੇ ਵਿੱਚ ਜੂਝਣ ਦੇ ਚਾਅ ਰਹਿੰਦਾ। ਇਸ ਤਰ੍ਹਾਂ ਹੀ ਇਹ ਸ਼ਾਇਦ ਇਸ ਸੰਕਲਪ ਦੇ ਵਿੱਚੋਂ ਪਾਰਟੀ ਪ੍ਰਧਾਨ ਨੇ ਇਸ ਤਰ੍ਹਾਂ ਦੀ ਜਿਹੜੀ ਪ੍ਰਤੀਕਿਰਿਆ ਜਾਂ ਪਾਰਟੀ ਨੂੰ ਇਸ ਤਰ੍ਹਾਂ ਦੀ ਵੰਗਾਰ ਪਾਈ ਹੈ ਤੇ ਇਹ ਸਦਮੇ ਵਿੱਚੋਂ ਕੱਢਣ ਦੀ ਕੋਸ਼ਿਸ਼ ਹੀ ਜਾਪ ਰਹੀ ਹੈ।
ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਵਾਲੀ ਗੱਲ ਵਾਜਬ ਹੈ ਕਿ ਜਦੋਂ ਇਸ ਪੱਧਰ ਉੱਤੇ ਇੱਕ ਨਿਰਾਸ਼ਤਾ ਆਈ ਹੋਵੇ ਤਾਂ ਫਿਰ ਕਈ ਵਾਰ ਜਿਹੜੇ ਅਗਲੇ ਪ੍ਰੋਗਰਾਮ ਜਾਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਰਾਮ ਕਰ ਲੈਣਾ ਚਾਹੀਦਾ। ਖੈਰ, ਅੱਜ Sukhbir ਸਿੰਘ ਬਾਦਲ ਨੇ ਇੱਕ ਜਿਹੜੀ ਵੱਡੀ ਗੱਲ ਆਪਣੇ ਵਰਕਰਾਂ ਨੂੰ, ਸੰਗਰੂਰ ਪਾਰਲੀਮਾਨੀ ਹਲਕੇ ਦੇ ਅਹੁਦੇਦਾਰਾਂ ਨੂੰ, ਵਰਕਰਾਂ ਨੂੰ ਜਿਹੜਾ ਇੱਕ ਉਹਨਾਂ ਨੇ ਸ਼ਲਾਘਾ ਕੀਤੀ, ਇੱਕ ਦਾਅ ਦਿੱਤੀ ਕਿ ਬੜੀ ਗਰਮੀ ਸੀ, ਗਰਮੀ ਦੇ ਬਾਵਜੂਦ ਉਹ ਇਲੈਕਸ਼ਨ ਪਿੜ ਦੇ ਵਿੱਚ ਜੂਝੇ ਤੇ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ ਤੇ ਅਸੀਂ ਹੁਣ ਪਿਛਾਂਹ ਨਹੀਂ ਮੁੜਨਾ, ਅਗਲੀ ਜਿਹੜੀ ਜਿਮਨੀ ਚੋਣਾਂ ਨੇ ਪੰਜਾਬ ਦੀਆਂ ਉਹਦੇ ਲਈ ਤਿਆਰੀਆਂ ਕੱਸ ਲਓ। ਕਹਿੰਦਾ ਭਾਵ ਕਿ ਜਿਹੜੀ ਅਗਲੀ ਉਹਨਾਂ ਨੇ ਵੱਡੀ ਇੱਕ ਸਿਆਸੀ ਪਲਾਂਘ ਉਹ ਪੁੱਟ ਲਈ ਹੈ। ਖੈਰ, ਦੂਜੇ ਬੰਨੇ ਆਪਾਂ ਦੇਖ ਹੀ ਰਹੇ ਹਾਂ ਕਿ ਪਾਰਟੀ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਲਾ ਲਓ ਜਾਂ ਬਲਦੇਵ ਸਿੰਘ ਮਾਨ ਜਾਂ ਬੀਬੀ ਗੁਲਸ਼ਨ ਜਾਂ ਮਨਪ੍ਰੀਤ ਸਿੰਘ ਐਲੀ ਤੋਂ ਇਲਾਵਾ ਕਈ ਹੋਰ ਲੀਡਰ ਵੀ ਅੰਦਰੋਂ ਖੱਤੀ ਇੱਕ ਘੁਸਰ ਮੁਸਰ ਦੇ ਵਿੱਚ ਨੇ ਕਿ ਪਾਰਟੀ ਦੇ ਵਿੱਚ ਜਿਹੜੀ ਬਗਾਵਤੀ ਸੁਰ ਹੈ ਉਹ ਕਿਸ ਪੱਧਰ ਦੀ ਹੁਣ ਅਗਲੇ ਸਮੇਂ ਉੱਠੇਗੀ, ਕਿ ਅਕਾਲੀ ਦਲ ਦਾ ਨਵੇਂ ਸਿਰੋਂ ਸਿਰਾ ਜਿਹੜਾ ਢਾਂਚਾ ਹੈ ਪਾਰਟੀ ਪ੍ਰਧਾਨ ਤੋਂ ਲੈ ਕੇ ਹੇਠਾਂ ਤੱਕ ਨਵੇਂ ਸਿਰੋਂ ਸਥਾਪਿਤ ਹੋਏਗਾ ਜਾਂ ਇਹ ਢਾਂਚਾ ਹੀ ਫਿਰ ਅੱਗੇ ਵਧੇਗਾ। ਹੁਣ ਕਈ ਤਰ੍ਹਾਂ ਦੀਆਂ ਪਾਰਟੀ ਪੱਧਰ ਉੱਤੇ ਚੁਣੌਤੀਆਂ ਵੀ ਨੇ, ਅੱਗੇ ਵੱਡੇ ਸਵਾਲ ਨੇ। ਜਿਮਨੀ ਚੋਣ ਚੜ੍ਹਦੇ ਸਿਆਲ ਤੋਂ ਪਹਿਲਾਂ ਫਿਰ ਪੰਜਾਬ ਦੇ ਵਿੱਚ ਆ ਰਹੀ ਹੈ, ਇੱਕ ਨਹੀਂ ਅੱਧੀ ਦਰਜਨ ਦੇ ਕਰੀਬ ਜਿਮਨੀ ਚੋਣ ਪਿੜ ਇਹ ਸਜੇਗਾ ਪੰਜਾਬ ਦੇ ਵਿੱਚ। ਇਸੇ ਦੌਰਾਨ ਹੀ ਜਿਹੜੀਆਂ ਪੰਚਾਇਤੀ ਚੋਣਾਂ ਨੇ, ਨਗਰ ਨਿਗਮਾਂ ਦੀਆਂ ਚੋਣਾਂ, ਨਗਰ ਪਾਲਿਕਾ ਦੀਆਂ ਚੋਣਾਂ, ਮਿਊਨਿਸਪੈਲਿਟੀ ਐਕਟ ਦੀ ਅਧੀਨ ਜਿਹੜੀਆਂ ਹੇਠਲੀਆਂ ਹੋਰ ਚੋਣਾਂ, ਉਹ ਸਾਰੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਅਗਲੇ ਸਮੇਂ ਨੇ। ਵੇਖਣ ਵਾਲੀ ਗੱਲ ਹੋਵੇਗੀ ਕਿ ਸ਼੍ਰੋਮਣੀ ਅਕਾਲੀ ਦਲ ਅਗਲੇ ਚੋਣ ਪਿੜ ਤੱਕ ਕਿੰਨਾ ਕੁ ਤਿਆਰ ਹੁੰਦਾ ਹੈ। ਹਾਲਾਂਕਿ ਜਿਹੜੀ ਹੈ ਵੋਟ ਫੀਸਦੀ ਇਸ ਚੋਣ ਪਿੜ ਦੇ ਵਿੱਚ, ਲੋਕ ਸਭਾ ਚੋਣ ਪਿੜ ਦੇ ਵਿੱਚ ਪਾਰਟੀ ਦੀ ਵੱਡੇ ਪੱਧਰ ਉੱਤੇ ਮਨਫੀ ਹੋਈ ਹੈ, ਸਿਰਫ 13.5% ਫੀਸਦੀ ਹੁਣ ਇਸ ਵੇਲੇ ਰਹਿ ਗਈ ਹੈ। ਪਾਰਟੀ ਦੇ ਹਲਕਿਆਂ ਮੁਤਾਬਕ ਕਿ ਦੋ ਜਿਹੜੇ ਵੱਡੇ ਸੀਗਾ ਲੋਕ ਸਭਾ ਹਲਕੇ ਫਰੀਦਕੋਟ ਤੇ ਖਡੂਰ ਸਾਹਿਬ, ਉੱਥੋਂ ਪਾਰਟੀ ਦਾ ਜਿਹੜਾ ਮਨਫੀ ਹੋਣਾ ਵੱਡੇ ਪੱਧਰ ਉੱਤੇ, ਅਜਿਹੀ ਵਜ੍ਹਾ ਉਹਨਾਂ ਦਾ ਜਿਹੜਾ ਵੋਟ ਫੀਸਦੀ ਸਾਰੇ ਪੰਜਾਬ ਦਾ ਉਹ ਮਨਫੀ ਹੋਇਆ। ਤੇ ਖੈਰ ਅੱਗੇ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿਆਸੀ ਪੈਂਤੜਾ ਹੈ ਆਪਣੀ ਸਾਰੀ ਲੀਡਰਸ਼ਿਪ ਦੇ ਵਿੱਚ ਪਾਰਟੀ ਪ੍ਰਧਾਨ ਤੋਂ ਲੈ ਕੇ ਹੇਠਾਂ ਤੱਕ ਕਿਵੇਂ ਉਹ ਰਹਿੰਦਾ, ਵੇਖਣ ਵਾਲੀ ਗੱਲ ਹੋਵੇਗੀ। ਡਾਕਟਰ ਸਾਹਿਬ, ਇਸ ਮਾਮਲੇ ਦੇ ਵਿੱਚ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ? ਜੀ।
ਭਿੰਡਰ ਸਾਹਿਬ, ਅਸਲ ਦੇ ਵਿੱਚ ਪਾਰਟੀ ਨੂੰ ਕਈ ਪੱਖਾਂ ਦੇ ਉੱਪਰੋਂ ਹਾਰ ਹੋਈ ਹੈ। ਪਾਰਟੀ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਜ਼ਰੂਰਤ ਹੈ ਕਿ ਪਾਰਟੀ ਪਿਛਲੇ ਸਮੇਂ ਦੇ ਦੌਰਾਨ ਜਦੋਂ ਕਿ ਪੰਜਾਬੀ ਪਾਰਟੀ ਬਣੀ ਸੀ ਤੇ ਆਪਣੇ ਪੰਥਕ ਮੁੱਦਿਆਂ ਨੂੰ ਛੱਡਤਾ। ਤੁਹਾਡੇ ਯਾਦ ਹੋਊਗਾ ਕਿਸੇ ਵੇਲੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਵੱਡੀਆਂ ਮੀਟਿੰਗਾਂ ਹੁੰਦੀਆਂ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੁੰਦੀਆਂ ਸੀ। ਗੁਰੂ ਗ੍ਰੰਥ ਸਾਹਿਬ ਦੀ ਬਾਕਾਇਦਾ ਪਾਲਕੀ ਦੇ ਵਿੱਚ ਲਿਆਂਦਾ ਜਾਂਦਾ ਸੀ ਤੇ ਮੀਟਿੰਗਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੀ ਮੀਟਿੰਗ ਹੁੰਦੀ ਸੀ, ਸਾਰੀ ਸੰਗਤ ਉੱਥੇ ਬੈਠਦੀ ਸੀ ਤੇ ਉੱਥੇ ਗੁਰੂ ਦਾ ਭਉ ਵੀ ਹੁੰਦਾ ਸੀ, ਗੁਰੂ ਦਾ ਡਰ ਵੀ ਹੁੰਦਾ ਸੀ। ਗੁਰੂ ਦੇ ਸਾਹਮਣੇ ਜੋ ਗੱਲ ਕਹੀ ਜਾਂਦੀ ਸੀ, ਘੱਟੋ ਘੱਟ ਉਹ ਇੱਕ ਸਨਦ ਤਾਂ ਬਣਦੀ ਸੀ ਨਾ, ਗੁਰੂ ਦੀ ਹਜ਼ੂਰੀ 'ਚ ਕੀਤਾ ਗਿਆ। ਪਰੰਤੂ ਉਸ ਤੋਂ ਬਾਅਦ ਜਦੋਂ ਤੋਂ ਪੰਜਾਬੀ ਪਾਰਟੀ ਬਣਾ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਾਹਰ ਮੀਟਿੰਗਾਂ ਹੋਣ ਲੱਗੀਆਂ ਨੇ ਤੇ ਵੱਡੇ ਪੱਧਰ ਤੇ, ਜਿਸ ਦਾ ਕਿਉਂਕਿ ਇਹਦੇ ਵਿੱਚ ਨਾ ਤਾਂ ਅਕਾਲੀਆਂ ਨੂੰ ਪੰਜਾਬੀਕਰਨ ਦਾ ਹੀ ਹੋਇਆ ਤੇ ਨਾ ਹੀ ਪੰਥ ਦੇ ਵੱਲੋਂ ਉਸ ਤਰ੍ਹਾਂ ਦੀ ਸਪੋਰਟ ਮਿਲੀ। ਇਹਨਾਂ ਨੂੰ ਘੱਟੋ ਘੱਟ ਅਕਾਲੀ ਦਲ ਨੂੰ ਆਪਣੀ ਦੁਬਿਧਾ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਹੈ। ਇਹ ਅਕਾਲੀ ਦਲ ਨੇ ਜਿੰਨੇ ਵੀ ਫੈਸਲੇ ਕੀਤੇ ਨੇ ਪਿਛਲੇ ਸਮੇਂ ਦੌਰਾਨ, ਤੁਸੀਂ ਦੇਖਿਆ ਹੋਊਗਾ ਜਿਵੇਂ ਕਿ ਲੋਕਾਂ ਨੇ ਵੀ ਸੋਚਿਆ ਤੇ ਵਿਚਾਰ ਕੀਤਾ ਤੇ ਕਾਰਨ ਹੀ ਇਸੇ ਕਾਰਨ ਲੋਕ ਇਹਨਾਂ ਤੋਂ ਪਿੱਛੇ ਹਟੇ ਨੇ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਇਹਨਾਂ ਨੇ ਬੰਦੀ ਸਿੰਘਾਂ ਦੀ ਕੋਈ ਗੱਲ ਨਹੀਂ ਕੀਤੀ, ਉਦੋਂ ਇਹਨਾਂ ਨੇ ਇਨਸਾਫ ਦੀ ਕੋਈ ਗੱਲ ਨਹੀਂ ਕੀਤੀ, ਪਰੰਤੂ ਜਦੋਂ ਸੱਤਾ ਤੋਂ ਬਾਹਰ ਹੋਏ ਤਾਂ ਇਹਨਾਂ ਨੇ ਬੰਦੀ ਸਿੰਘਾਂ ਬਾਰੇ ਬੜਾ ਵੱਡਾ ਕਾਰਵਾਈਆਂ ਵੀ ਕੀਤੀਆਂ ਤੇ ਬੜੀਆਂ ਮੋਰਚੇ ਲਾਉਣ ਵੱਲ ਨੂੰ, ਬੜੀ ਆਪਣੀ ਐਜੀਟੇਸ਼ਨ ਕਰਨ ਵੱਲ ਨੂੰ ਵੀ ਵਧੇ, ਚਾਹੇ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਕੋਠੀ ਦੇ ਸਾਹਮਣੇ ਧਰਨਾ ਲਾਉਣਾ ਸੀਗਾ। ਪਰੰਤੂ ਫਿਰ ਜਦੋਂ ਕੋਈ ਮੌਕਾ ਆਉਂਦਾ ਸੀ ਉਦੋਂ ਆਪਣੀ ਚੋਣਾਂ ਦੇ ਵਿੱਚ, ਜਿਵੇਂ ਪਿਛਲੀ ਜਿਹੜੀ 2019 ਦੀ ਚੋਣ ਸੀ, ਉਦੋਂ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਉਮੀਦਵਾਰ ਸੀ, ਉਸ ਦੇ ਮੁਕਾਬਲੇ ਆਪਣਾ ਉਮੀਦਵਾਰ ਖੜਾ ਕੀਤਾ ਤੇ ਦੋਨੋਂ ਪਾਸੇ ਹਾਰੇ, ਤੇ ਉਹਦਾ ਵੀ ਲੋਕ ਮਨਸਾ ਦੇ ਵਿੱਚ ਇਹੀ ਹਾਲ ਇਸ ਵਾਰ ਖਡੂਰ ਸਾਹਿਬ ਦੀ ਸੀਟ ਤੋਂ ਫੇਰ ਉਹ ਕੀਤਾ ਤੇ ਕੀਤਾ ਹੀ ਨਹੀਂ ਸਗੋਂ ਉਲਟ ਹੀ ਉਹਦੇ ਖਿਲਾਫ ਹੀ, ਮਤਲਬ ਇਸ ਤਰ੍ਹਾਂ ਦਾ ਸਾਰਾ ਜ਼ੋਰ ਹੀ ਅਕਾਲੀ ਦਲ ਨੇ ਇਸ ਕੰਮ ਦੇ ਉੱਪਰ ਲਾ ਦਿੱਤਾ, ਦੂਸਰੇ ਮੁੱਦੇ ਭੁਲਾ ਦਿੱਤੇ। ਤੇ ਇਸ ਪੱਖ ਤੋਂ ਅਕਾਲੀ ਦਲ ਨੂੰ ਸੋਚਣ ਦੀ ਜ਼ਰੂਰਤ ਹੈ, ਜਦਕਿ ਪਹਿਲਾਂ ਕਲੈਕਟਿਵ ਲੀਡਰਸ਼ਿਪ ਸੀ, ਘੱਟੋ ਘੱਟ ਉਸ ਨੂੰ ਬਰਕਰਾਰ ਰੱਖਣ ਦੀ ਜ਼ਰੂਰਤ ਹੈ। ਜਿਵੇਂ ਕਿ ਪਹਿਲਾਂ ਕਿਸੇ ਵੇਲੇ ਜਥੇਦਾਰ ਜਗਦੇਵ ਸਿੰਘ ਤਲਵੰਡੀ, ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੋਹਨ ਸਿੰਘ ਤੁੜ ਵੱਡੇ ਲੀਡਰ ਹੁੰਦੇ ਸੀ, ਜਿਹੜੀ ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ ਸੀ, ਉਹਦੇ ਵੱਖੋ ਵੱਖਰੇ ਅਧਿਕਾਰ ਖੇਤਰ ਸੀ, ਉਹਦੇ ਨਾਲ ਪੰਥ ਦੇ ਵਿੱਚ ਇੱਕ ਨਵੀਂ ਜਗਿਆਸਾ ਹੀ ਪੈਦਾ ਹੁੰਦੀ ਸੀ। ਪਰੰਤੂ ਜਦੋਂ ਤੱਕ ਇਹਨਾਂ ਨੇ ਇੱਕ ਜਗ੍ਹਾ ਤੇ ਕੇਂਦਰਿਤ ਕਰ ਦਿੱਤਾ ਗਿਆ, ਉਹਦੇ ਨਾਲ ਅਕਾਲੀ ਪੰਥਕ ਸਫਾਂ ਦੇ ਵਿੱਚੋਂ ਨਿਖੜਦੇ ਗਏ ਤੇ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕਦੀ ਚਲੀ ਗਈ ਹੈ। ਇਸ ਪੱਖ ਦੇ ਵੱਲ ਨੂੰ ਵੀ ਦੇਖਣ ਦੀ ਜ਼ਰੂਰਤ ਹੈ, ਇਸ ਪਾਸੇ ਨੂੰ ਵੀ ਮੁੜਨ ਦੀ ਜ਼ਰੂਰਤ ਹੈ, ਇਹ ਆਪਣੀ ਦੁਬਿਧਾ ਛੱਡਣ ਦੀ ਜ਼ਰੂਰਤ ਹੈ ਅਕਾਲੀ ਦਲ ਨੂੰ। ਅਸਲ ਦੇ ਵਿੱਚ ਅਕਾਲੀ ਦਲ ਦੁਬਿਧਾ ਦੇ ਵਿੱਚ ਹੀ ਰਿਹਾ ਵੀ ਜੇ ਐਂ ਕਰਤਾ ਕਿਤੇ ਕੇਂਦਰ ਨਾਲ ਨਾਰਾਜ਼ ਹੋ ਜਾਵੇ, ਜੇ ਐਂ ਕਰ ਲਿਆ ਕਿਤੇ ਲੋਕ ਨਾ ਨਾਰਾਜ਼ ਹੋ ਜਾਣ, ਐਂ ਕਰ ਲਿਆ ਕਿਤੇ ਡੇਰੇ ਵਾਲੇ ਨਾਰਾਜ਼ ਨਾ ਹੋ ਜਾਣ, ਐਂ ਕਰ ਲਿਆ ਤਾਂ ਕਿਤੇ ਹਿੰਦੂ ਵੋਟਾਂ ਨਾਲ ਨਾਰਾਜ਼ ਹੋ ਜਾਣ। ਜਦੋਂ ਵੋਟਾਂ ਦੀ ਸਾਰਾ ਕੁਝ ਛੱਡ ਕੇ ਇਹਨਾਂ ਨੇ ਵੋਟਾਂ ਦੀਆਂ ਗਿਣਤੀਆਂ ਮਿਣਤੀਆਂ 'ਚ ਪਏ ਤਾਂ ਅਕਾਲੀ ਦਲ ਦਾ ਸਾਰਾ ਹੀ ਗਣਿਤ ਵਿਗੜ ਗਿਆ। ਅਸਲ ਦੇ ਵਿੱਚ ਅਕਾਲੀ ਦਲ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਸੇਧ ਲੈਣ ਦੀ ਜ਼ਰੂਰਤ ਹੈ, ਪੰਥਕ ਜਿਹੜੀਆਂ ਰਵਾਇਤਾਂ ਨੇ ਉਹਨਾਂ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਰਾਜ ਵੇਲੇ 7.5% ਪੰਜਾਬੀ ਸਿੱਖਾਂ ਦੀ ਆਬਾਦੀ ਸੀ ਤੇ ਕਿੱਡਾ ਵੱਡਾ ਉਹਦਾ ਵਿਸ਼ਾਲ ਰਾਜ ਸੀ। ਕੋਈ ਉਸ ਦੇ ਰਾਜ ਦੇ ਵਿੱਚ ਨਿਰਾਸ਼ ਨਹੀਂ ਸੀ, ਨਾ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਸਭ ਦੇ ਨਾਲ ਉਹਦਾ ਪਿਆਰ ਸੀ। ਇਸ ਸੰਦਰਭ ਦੇ ਵਿੱਚ ਗੁਰੂ ਆਸ਼ੇ ਦੇ ਅਨੁਸਾਰ, ਗੁਰਮਤਿ ਦੇ ਅਨੁਸਾਰ, ਸਰਬੱਤ ਦੇ ਭਲੇ ਦੇ ਅਨੁਸਾਰ ਆਪਣਾ ਜਿਹੜਾ ਹੈਗਾ ਰਾਜ ਭਾਗ ਪ੍ਰਾਪਤ ਕਰਨ ਦੀ ਜਿਹੜੀ ਜਗਿਆਸਾ ਹੋਣੀ ਚਾਹੀਦੀ ਹੈ, ਆਪਣੀ ਬਰਕਰਾਰ ਰੱਖਣ ਦੀ ਜ਼ਰੂਰਤ ਹੈ। ਉਸ ਸੰਘਰਸ਼ ਦੇ ਵਿੱਚ ਲੀਡਰਸ਼ਿਪ ਨੂੰ ਵੀ ਉਸ ਤਰ੍ਹਾਂ ਦਾ ਬਣਾਉਣ ਦੀ ਜ਼ਰੂਰਤ ਹੈ, ਜਿਹੜਾ ਕਿ ਪਿੰਡ ਪੱਧਰ ਤੋਂ ਲਾ ਕੇ ਉੱਪਰ ਤੱਕ ਜਿਹੜਾ ਸਾਰਾ ਇੱਕ ਢਾਂਚਾ ਬਣਾਇਆ ਜਾਵੇ। ਇਸ ਤਰ੍ਹਾਂ ਦੇ ਵਿੱਚ ਪਾਰਟੀਆਂ ਦੀ ਕੋਈ ਉਹ ਨਹੀਂ ਹੁੰਦੀ, ਪਾਰਟੀਆਂ ਦੀ ਹਾਰਾਂ ਜਿੱਤਾਂ ਹੁੰਦੀਆਂ ਨੇ, ਫੇਰ ਉੱਠ ਖੜਦੀਆਂ ਨੇ ਪਾਰਟੀਆਂ। ਜੇਕਰ ਇਸ ਤਰ੍ਹਾਂ ਦੇ ਢਾਂਚੇ ਨੂੰ ਬਦਲਣਗੇ ਤਾਂ ਵਿਰੋਧੀ ਸੁਰਾਂ ਸਾਰੀਆਂ ਬੰਦ ਵੀ ਹੋ ਸਕਦੀਆਂ ਨੇ। ਜੇ ਇਸ ਪੱਖ ਦੇ ਵਿੱਚ ਪੈ ਗਏ ਵੀ ਫਲਾਣੇ ਬੰਦੇ ਨੂੰ ਨਾਲ ਲਾ ਲਈਏ, ਫਲਾਣਾ ਬੰਦਾ ਨਹੀਂ ਚਲਿਆ ਗਿਆ, ਫਲਾਣਾ ਬੰਦਾ ਨਹੀਂ ਚਲਿਆ ਗਿਆ, ਇਸ ਤਰ੍ਹਾਂ ਨਹੀਂ। ਇਹ ਤਾਂ ਪੰਥ ਵਸੇ ਮੈਂ ਉਜੜਾਂ, ਇਹ ਸੰਕਲਪ ਦੇ ਨਾਲ ਪੰਥ ਨੂੰ ਨਾਲ ਲਾਇਆ ਜਾਊਗਾ ਤਾਂ ਪੰਥ ਫੇਰ ਬਖਸ਼ਣਹਾਰ ਹੈ, ਗੁਰੂ ਫੇਰ ਬਖਸ਼ਣਹਾਰ ਹੈ।
ਤੁਹਾਡੇ ਕਹਿਣ ਦਾ ਭਾਵ ਡਾਕਟਰ ਸਾਹਿਬ, ਜਿਹੜੇ ਪਾਰਟੀ ਦੇ ਪ੍ਰਧਾਨ Sukhbir ਸਿੰਘ ਬਾਦਲ, ਜਿਹੜੀ ਉਹ ਵਾਗਡੋਰ ਉਹਨਾਂ ਦੇ ਹੱਥ ਹੀ ਰਹੇਗੀ। ਕਹਿਣ ਦਾ ਭਾਵ ਕਿ ਜਿਹੜੀਆਂ ਬਗਾਵਤੀ ਸੁਰਾਂ ਨੇ ਉਹ ਉੱਠਣਗੀਆਂ ਜ਼ਰੂਰ, ਪਰੰਤੂ ਸੰਭਾਲ ਲਈਆਂ ਜਾਣਗੀਆਂ। ਪਾਰਟੀ ਦੀ ਲੀਡਰਸ਼ਿਪ ਦਾ ਵੱਡਾ ਹਿੱਸਾ ਇਸ ਵੇਲੇ Sukhbir ਸਿੰਘ ਬਾਦਲ ਨਾਲ ਚਟਾਨ ਵਾਂਗ ਖੜਾ ਹੈ। ਤੇ ਡਾਕਟਰ ਸਾਹਿਬ, ਇੱਕ ਅਪਡੇਟ ਜਿਹੜੀ ਹੈ, ਆਪਣੇ ਪ੍ਰੋਗਰਾਮ ਦੌਰਾਨ ਇੱਕ ਪਾਰਟੀ ਦੇ ਵੱਡੇ ਆਗੂ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਕਿ ਜਲਦੀ ਕੋਰ ਕਮੇਟੀ ਦੀ ਵੀ ਬੈਠਕ ਹੋਊਗੀ, ਅਸੀਂ ਵੱਡੇ ਪੱਧਰ ਉੱਤੇ ਮੰਥਨ ਵੀ ਕਰਾਂਗੇ, ਪਾਰਟੀ ਪ੍ਰਧਾਨ ਸਮੇਤ ਸਾਰੀ ਲੀਡਰਸ਼ਿਪ ਅਸੀਂ ਬੈਠਾਂਗੇ। ਸੋ ਡਾਕਟਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਲਈ ਆਪਣਾ ਵੱਡਮੁੱਲਾ ਸਮਾਂ ਦੇਣ ਲਈ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.